ਲਓ ਮਿੱਤਰੋ, ਹੁਣ ਤੁਹਾਨੂੰ ਨਾ ਕਣਕ ਦੇ ਵਿੱਚ ਉਹ ਦਵਾਈ ਦੱਸਣ ਜਾ ਰਹੇ ਹਾਂ ਆਪਾਂ। ਜੇਕਰ ਤੁਸੀਂ ਕਣਕ ਦਾ ਆਪਦੀ ਦਾ ਵੀਹ ਕੁਆਟਲ ਝਾੜ ਮੰਨਦੇ ਹੋ ਤਾਂ ਮਿੱਤਰੋ ਆਹ ਸਪਰੇ ਨਾਲ ਤੁਹਾਡੀ ਕਣਕ ਦਾ ਝਾੜ ਪੱਚੀ ਤੋਂ ਤੀਹ ਕੁਆਟਲ ਵੀ ਹੋ ਸਕਦਾ। ਤਾਂ ਵੀਡੀਓ ਤੇ ਬਣੇ ਰਹੋ, ਲਾਸਟ ਤੱਕ ਦੇਖੋ ਤਾਂ ਕਿ ਤੁਹਾਨੂੰ ਵੀਡੀਓ ਨੂੰ ਪੂਰੀ ਸਮਝ ਆ ਸਕੇ। ਜੇਕਰ ਵੀ ਅਧੂਰੀ ਦੇਖ ਲਈ, ਤੁਹਾਡੇ ਗੱਲ ਸਮਝ ਵੀ ਨਹੀਂ ਆਉਣੀ। ਆਹ ਤੁਸੀਂ ਜਿਹੜੀ ਕਣਕ ਦੇਖੀ ਜਾਂਦੇ ਹੋ ਮਿੱਤਰੋ, ਇਹ ਆ ਦੋ ਸੌ ਬਾਈ। ਤਾਂ ਮਿੱਤਰੋ ਅੱਜ ਦੇ ਸਮੇਂ ਦੇ ਵਿੱਚ ਹਰੇਕ ਮੇਰਾ ਵੀਰ ਕਹੀ ਜਾਂਦਾ ਵੀ ਕਣਕ ਦੇ ਵਿੱਚ ਮਿੱਤਰੋ ਆਹ ਸਪਰੇਅ ਕਰ ਲਓ, ਉਹ ਕਰ ਲਓ, ਜਿਹਦੇ ਨਾਲ ਕੀ ਬਈ ਜਿਹੜਾ ਝਾੜ ਹੈ ਵੀਹ ਕੁਆਟਲ ਤੋਂ ਲੈ ਕੇ ਤੇ ਤੀਹ ਕੁਆਟਲਾਂ ਦੇ ਵਿੱਚ ਵਿੱਚ ਝਾੜ ਆਊ। ਮੰਨ ਕੇ ਚੱਲੋ ਵੀ ਸੱਤਰ ਮਣ ਕਿੱਲੇ ਦੀ ਵੀ ਕਣਕ ਹੋ ਜੂ ਆਹ ਦਵਾਈ ਕਰਨ ਦੇ ਨਾਲ ਮਿੱਤਰੋ। ਪਰ ਮਿੱਤਰੋ ਹੋਇਆ ਕੀ ਹੈ ਨਾ, ਆਪਾਂ ਆਈ ਵਾਰ ਆਈ ਵਾਰ ਕਦੇ ਜਿੰਕ, ਮੈਗਨੀਜ਼, ਪਟਾਸ ਕਦੇ ਕੋਈ ਸਪਰੇਅ ਨਹੀਂ ਕੀਤੀ ਸੀ। ਪਿਛਲੀ ਵਾਰ ਮਿੱਤਰੋ ਆਪਾਂ ਸਪਰੇਅ ਕਰ ਦਿੱਤੀ ਸੀਗੀ ਮੈਗਨੀਜ਼ ਦੀ ਤੇ ਪਾਈ ਵੀ ਸਹੀ ਡੋਜ਼ ਸੀ, ਸਹੀ ਸਮੇਂ ਤੇ ਕੀਤੀ ਸੀ। ਹੋਇਆ ਕੀ ਜੀ, ਉਸ ਦਵਾਈ ਨੇ ਕਣਕ ਦਾ ਝਾੜ ਵਧਾਉਣ ਦੀ ਬਜਾਏ ਮਿੱਤਰੋ ਝਾੜ ਘਟਾਤਾ। ਕਿਉਂਕਿ ਜਿਹੜੀਆਂ ਇਹ ਦਵਾਈਆਂ ਮਿੱਤਰੋ, ਇਹਨਾਂ ਦੀ ਜੇਕਰ ਡੋਜ਼ ਵੱਧ ਪੈ ਗਈ ਤਾਂ ਵੀ ਮਾੜੀ, ਜੇਕਰ ਘੱਟ ਪੈ ਗਈ ਤਾਂ ਚਲੋ ਕੋਈ ਨੁਕਸਾਨ ਨਹੀਂ, ਤਾਂ ਕੋਈ ਫਾਇਦਾ ਵੀ ਨਹੀਂ ਕਰਕੇ ਵਿਖਾਉਂਦੀ ਇਹ, ਹੈਨਾ। ਪਰ ਆਪਾਂ ਤੁਹਾਨੂੰ ਦੱਸ ਦਈਏ, ਅੱਜ ਤੱਕ ਕਦੇ ਵੀ ਮਿੱਤਰੋ ਡੀਏਪੀ ਯੂਰੀਆ ਤੋਂ ਬਿਨਾਂ ਪਹਿਲਾਂ ਕਦੇ ਕੋਈ ਸਪਰੇਅ ਨਹੀਂ ਕੀਤੀ ਸੀ। ਤਾਕਤ ਵਾਲੀ ਪਿਛਲੇ ਸਾਲ ਕੀਤੀ ਸੀ ਤੇ ਪਿਛਲੇ ਸਾਲ ਕਣਕ ਦੇ ਵਿੱਚ ਇਹਦੀਆਂ ਅੱਡੀਆਂ ਗੰਢਾਂ ਬਣ ਗਈਆਂ ਸੀ ਤੇ ਬੱਲੀ ਬਈ ਖਾਲੀ ਰਹਿ ਗਈ ਸੀ। ਸਾਡਾ ਤਾਂ ਮਿੱਤਰੋ ਝਾੜ ਨਹੀਂ ਵਧਿਆ। ਚਲੋ ਉਹ ਐਤਕ ਪਿਛਲੇ ਸਾਲ ਵੀ ਛੱਡੋ, ਉਦੋਂ ਅਸੀਂ ਇੱਕ ਸਾਲ ਫੇਰ ਮਿੱਤਰੋ ਵਿੱਚ ਦੀ ਸਪਰੇਹਾਂ ਜੀਆਂ ਕੀਤੀਆਂ, ਪਰ ਉਦੋਂ ਵੀ ਸਾਨੂੰ ਕੋਈ ਝਾੜ ਦਾ ਫਰਕ ਨਹੀਂ ਪੈਂਦਾ। ਪਰ ਮਿੱਤਰੋ ਜਿਹੜਾ ਹੁਣ ਅਸਲ ਝਾੜ ਕੀ ਨੇ ਵਧਾਉਣਾ, ਉਸ ਤੇ ਗੱਲ ਕਰਦੇ ਹਾਂ, ਜਿਹੜੀ ਆਪਾਂ ਦਵਾਈ ਤੁਹਾਨੂੰ ਦੱਸਦੇ ਹਾਂ। ਦਵਾਈ ਹੈ ਮਿੱਤਰੋ ਆਹ ਕੁਦਰਤ ਬੰਨੀਓ, ਦੇਖੋ ਤੁਹਾਡੇ ਸਾਹਮਣੇ ਬੱਦਲਬਾਈ ਹੋਈ ਪਈ ਆ, ਬਹੁਤ ਸੋਹਣਾ ਮੌਸਮ ਬਣਿਆ ਪਿਆ, ਮੀਂਹ ਦੀਆਂ ਬੁਛਾਰਾਂ ਚੱਲੀ ਜਾਂਦੀਆਂ। ਜਿੱਥੇ ਗਰਮੀ ਪੈਣੀ ਸੀ ਹੁਣ ਬਈ ਸਾਰੇ ਤੇ ਆ ਕੇ ਬੱਲੀਆਂ ਦੇ ਵਿੱਚ ਠੰਡ ਦੀ ਠੰਡੀ ਹਵਾ ਵਈ ਜਾਂਦੀ ਆ। ਤਾਂ ਕਣਕ ਹੈ ਦੋਧੇ ਤੇ ਹੁਣ। ਤਾਂ ਮਿੱਤਰੋ ਜਦੋਂ ਵੀ ਦੋਧੇ ਤੇ ਕਣਕ ਆ, ਠੰਡੀ ਹਵਾ ਚੱਲਦੀ ਹੈ, ਨਸਾਰੇ ਤੇ ਆ, ਤਾਂ ਮਿੱਤਰੋ ਰੱਬ ਦੀ ਕੁਦਰਤ ਤੋਂ, ਮੀਂਹ ਤੋਂ, ਬੁਛਾਰਾਂ ਤੋਂ ਵੱਡੀ ਕੋਈ ਮੈਂ ਕਹਿਣਾ ਵੀ ਦਵਾਈ ਹੋ ਹੀ ਨਹੀਂ ਸਕਦੀ। ਤੇ ਐਦੂ ਵੱਡੀ ਦਵਾਈ ਤੁਹਾਨੂੰ ਕਿਤੋਂ ਮਿਲਣੀ ਵੀ ਨਹੀਂ ਜਿਹੜੀ ਕਿ ਝਾੜ ਵਧਾਵੇ। ਹੁਣ ਝਾੜ ਆਏ ਨਹੀਂ ਵੀ ਅੱਸੀ ਮਣ ਆਜੂ, ਸੱਤਰ ਮਣ ਆਜੂ, ਪਰ ਮਿੱਤਰੋ ਝਾੜ ਬੈਸਟ ਹੀ ਰਹੂਗਾ ਤੁਹਾਡਾ ਇਸ ਵਾਰ ਕਣਕ ਦਾ, ਕਿਉਂਕਿ ਜਿਹੜਾ ਕਿ ਮੌਸਮ ਵੀ ਚੰਗਾ ਮਿੱਤਰੋ, ਕਣਕਾਂ ਹੈ ਵੀ ਚੰਗੀਆਂ ਦੇਖਣ ਦੇ ਵਿੱਚ, ਤਾਂ ਦਿੱਖ ਵੀ ਚੰਗੀ ਆ। ਤੇ ਬਈ ਜਿਹੜਾ ਸਮਾਂ ਜਿਵੇਂ ਹੁਣ ਕੋਈ ਤੇਲੇ ਵਗੈਰਾ ਵਾਲੀ ਸਪਰੇਅ, ਉਹਦੀ ਵੀ ਨਹੀਂ ਜ਼ਰੂਰਤ ਪੈਂਦੀ, ਉਹ ਵੀ ਆਪਣਾ ਖਰਚਾ ਬਚ ਗਿਆ, ਕਿਉਂਕਿ ਬੱਲੀ ਸੀ ਜਿਹੜੀ ਕਿ ਧੋਤੀ ਗਈ, ਜੜਾਂ ਦੇ ਵਿੱਚ ਕਾਲਾ ਤੇਲਾ ਸੀ ਉਹ ਵੀ ਮਰ ਗਿਆ ਤੇ ਹਰਾ ਤੇਲਾ ਸੀ ਉਹ ਵੀ ਗਿਆ ਮਿੱਤਰੋ। ਤਾਂ ਸਭ ਤੋਂ ਵੱਡੀ ਮਿੱਤਰੋ ਜਿਹੜੀ ਕਿ ਇਹ ਹੈ ਬਈ ਸਪਰੇਅ। ਐਵੇਂ ਨਾ ਮਿੱਤਰੋ ਹਰੇਕ ਪ੍ਰੋਡਕਟ ਜੇ ਚੱਕ ਕੇ ਤੇ ਇਹਦੇ ਨਾਲ ਝਾੜ ਵਾਜੂ, ਫਲਾਣੇ ਨਾਲ ਵਾਜੂਗਾ, ਆਹ ਪਟਾਸ ਦੀ ਸਪਰੇਅ, ਜਿੰਕ, ਸਾਨੂੰ ਮਿੱਤਰੋ ਇਸ ਦੇ ਵਿੱਚੋਂ ਕੋਈ ਫਾਇਦਾ ਨਹੀਂ ਲੱਗਦਾ। ਮੈਂ ਮੰਨਦਾ ਵੀ ਘੱਟੋ ਘੱਟ ਸੌ ਦੇ ਵਿੱਚੋਂ ਅੱਸੀ ਪਰਸੈਂਟ ਕਿਸਾਨ ਇਹੋ ਜਿਹੇ ਜਿਹੜੇ ਕਿ ਇਕੱਲੀ ਯੂਰੀਆ ਡੀਏਪੀ ਨਾਲ ਕਣਕ ਪਾਲੀ ਆਉਂਦੇ, ਚੰਗਾ ਝਾੜ ਲਈ ਆਉਂਦੇ ਆ। ਜਿਹੜਾ ਆਪਾਂ ਜਿੰਨਾ ਖਰਚਾ ਕਰੀ ਜਾਂਦੇ ਹਾਂ ਮਿੱਤਰੋ, ਉਹਦੇ ਨਾਲ ਕੋਈ ਝਾੜ ਦਾ ਫਰਕ ਨਹੀਂ ਪੈਂਦਾ, ਕੁਝ ਨਹੀਂ ਪੈਂਦਾ। ਜੇਕਰ ਹਾਂ ਫੇਰ ਮੰਨਾਂਗੇ ਮਿੱਤਰੋ, ਜੇਕਰ ਤੁਸੀਂ ਇੱਕ ਕਿੱਲੇ ਦੇ ਵਿੱਚੋਂ ਇੱਕ ਕਨਾਲ ਦੇ ਵਿੱਚ ਛੱਡ ਕੇ ਦੇਖੋ ਵੀ ਆਪਾਂ ਇਹ ਤੇ ਜਿੰਕ ਮੈਗਨੀ ਦੀ ਸਪਰੇਅ ਨਹੀਂ ਕੀਤੀ ਤੇ ਇਹਦਾ ਝਾੜ ਘਟ ਗਿਆ, ਤੇ ਇਹ ਤੇ ਆਪਾਂ ਸੱਤ ਕਨਾਲਾਂ ਤੇ ਕੀਤੀ ਸੀ ਤੇ ਇਹਦਾ ਝਾੜ ਵੱਧ ਗਿਆ, ਫਿਰ ਤਾਂ ਆਪਾਂ ਮੰਨੀਏ। ਪਰ ਤੁਸੀਂ ਜੇਕਰ ਕੋਈ ਵੀ ਦਵਾਈ ਕਰਦੇ ਹੋ, ਕੋਈ ਤਜਰਬਾ ਕਰਦੇ ਹੋ, ਤਾਂ ਕੁਝ ਵੀ ਤਜਰਬੇ ਦੇ ਅਨੁਸਾਰ ਉਹਨੂੰ ਛੱਡ ਕੇ ਵੀ ਦੇਖਿਆ ਕਰੋ ਵੀ ਇਹਦੇ ਨਾਲ ਝਾੜ ਘਟਦਾ ਕਿ ਵੱਧਦਾ। ਤਾਂ ਮਿੱਤਰੋ, ਆਹ ਗੱਲਾਂ ਬਾਤਾਂ ਸੀਗੀਆਂ, ਤਾਂ ਆਹੀ ਦਵਾਈ ਸੀ ਆਪਣੀ ਜਿਹੜੀ ਕਿ ਮੌਸਮ ਦੀ ਦਿੱਤੀ ਹੋਈ ਕੁਦਰਤ ਦੀ ਮਿਹਰਬਾਨੀ ਆਪਾਂ ਨੂੰ ਇਸ ਸਮੇਂ ਫਸਲਾਂ ਦੇ ਉੱਤੇ। ਤਾਂ ਇਦੋਂ ਵੱਡੀ ਮੈਂ ਮੰਨਦਾ ਕੋਈ ਦਵਾਈ ਨਹੀਂ ਮਿੱਤਰੋ। ਤਾਂ ਉਮੀਦ ਕਰਦਾ ਤੁਹਾਨੂੰ ਆਪਣੀ ਜਿਹੜੀ ਕਿ ਇਹ ਦਵਾਈ ਸੀ ਜਾਂ ਜਾਣਕਾਰੀ ਸੀ, ਪੂਰੀ ਗੱਲਬਾਤ ਸਮਝ ਆ ਗਈ। ਤੁਸੀਂ ਵੀ ਦੱਸੋ ਜੇਕਰ ਤੁਸੀਂ ਵੀ ਇੰਨਾ ਖਰਚਾ ਕਰਦੇ ਹੋ ਜਾਂ ਕਣਕ ਤੇ ਨਹੀਂ ਕਰਦੇ। ਧੰਨਵਾਦ ਜੀ।